ਮਾਲਕ ਦੇ ਹੱਥ ਹੁੰਦੀ ਤੇ ਹੋਣਾ ਚਾਹੀਦਾ ਦਿਲ ਇਨਸਾਨ ਅੰਦਰ, ਕਿਉਂਕਿ ਦਿਲ ਤੋਂ ਬਗੈਰ ਇਹੋ ਜਿਹੀ। ਇਹਨਾਂ ਸਾਰੇ ਖਿਡਾਰੀਆਂ ਦਾ, ਖਾਸ ਕਰਕੇ ਕੋਚ ਸਾਹਿਬਾਨ ਦਾ, ਬਾਕੀ ਸਰਕਾਰ ਦਾ ਤੇ ਸਾਡੇ ਪੁਲਿਸ ਪ੍ਰਸ਼ਾਸਨ ਦਾ ਵੀ ਬਹੁਤ ਸਾਰਾ ਤਹਿ ਦਿਲੋਂ। ਇਹ ਵਾਲੀਬਾਲ ਦਾ ਮੁਕਾਬਲਾ ਅੱਠ ਟੀਮਾਂ ਸਾਡੇ ਕੋਲ ਜਿਹੜੀਆਂ ਇੱਥੇ ਪਹੁੰਚੀਆਂ, ਅਸੀਂ ਉਹਨਾਂ ਦਾ ਕਰਵਾ ਰਹੇ। ਕੱਢੇ ਆਏ ਨਿਕਲੇ ਆ ਮੈਦਾਨ ਅੰਦਰ, ਜਿੱਤ ਹਾਰ ਇਸ ਨਾਲ ਬਿਜੀ ਰਹੇ ਆ ਅੱਜ।
ਅੱਜ ਜੰਡਿਆਲਾ ਗੁਰੂ ਸਬ ਡਿਵੀਜ਼ਨ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਉਹ ਨਸ਼ਿਆਂ ਨੂੰ ਰੋਕਣ ਵਾਸਤੇ ਜਿਹੜੀ ਮੁਹਿੰਮ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਆ, ਉਹਦੇ ਇੱਕ ਉਪਰਾਲਾ ਕੀਤਾ ਗਿਆ। ਸਾਡੇ ਇੱਥੇ ਵਾਲੀਬਾਲ ਦਾ ਮੈਚ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਬੰਡਾਲਾ ਸਕੂਲ ਦੀ ਜਿਹੜੀ ਗਰਾਊਂਡ ਆ, ਉਹਦੇ ਵਿੱਚ ਕਰਵਾਇਆ ਜਾ ਰਿਹਾ। ਸੱਤ ਸਾਡੀਆਂ ਇੱਥੇ ਟੀਮਾਂ ਜਿਹੜੀਆਂ ਨੇ ਉਹ ਪਹੁੰਚੀਆਂ ਨੇ। ਸਾਡੇ ਇਲਾਕੇ ਦੇ ਲੋਕ, ਸਾਡੇ ਵੱਖ-ਵੱਖ ਸਕੂਲਾਂ ਦੇ ਬੱਚੇ, ਸਾਡੇ ਜਿਹੜੇ ਪੁਲਿਸ ਦੇ ਅਧਿਕਾਰੀ ਸਾਰੇ ਇੱਥੇ ਮੌਜੂਦ ਨੇ। ਔਰ ਮੈਂ ਸਮਝਦਾ ਕਿ ਇੱਕ ਬਹੁਤ ਵਧੀਆ ਉਪਰਾਲਾ। ਸਾਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਕੇ ਅਸੀਂ ਜਿੱਥੇ ਨਸ਼ਾ ਤਸਕਰ ਜਿਹੜੇ ਨੇ ਉਹਨਾਂ ਨੂੰ ਫੜਨ ਦੀ ਪੂਰੀ ਵਾਹ ਲਾਈ ਹੋਈ ਆ, ਪੂਰੀ ਕੋਸ਼ਿਸ਼ ਦੇ ਵਿੱਚ ਆ, ਉੱਥੇ ਨਾਲ ਦੇ ਨਾਲ ਪੰਜਾਬ ਸਰਕਾਰ ਇਹ ਚਾਹੁੰਦੀ ਆ ਕਿ ਅਸੀਂ ਨਾਲ ਬੱਚਿਆਂ ਨੂੰ ਖੇਡਾਂ ਦੇ ਪ੍ਰਤੀ ਮੋਟੀਵੇਟ ਕਰਕੇ ਅਸੀਂ ਉਹਨਾਂ ਨੂੰ ਨਸ਼ਿਆਂ ਤੋਂ ਜਿਹੜਾ ਆ ਉਹ ਦੂਰ ਰੱਖੀਏ। ਸੋ ਮੇਰਾ ਪੰਜਾਬ ਦੇ ਨੌਜਵਾਨਾਂ ਨੂੰ, ਬੱਚਿਆਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਆਪਾਂ ਆਪਣੇ ਘਰ ਬਚਾਈਏ, ਆਪਣੇ ਮਾਂ-ਬਾਪ ਦੀ ਸੇਵਾ ਕਰੀਏ। ਬਹੁਤ ਦੁਖੀ ਹੁੰਦੇ ਨੇ ਮਾਪੇ ਜਦੋਂ ਉਹਨਾਂ ਦੇ ਬੱਚੇ ਨਸ਼ਿਆਂ ਵੱਲ ਜਾਂਦੇ ਨੇ। ਸੋ ਮੇਰੀ ਇਹੋ ਹੀ ਅਪੀਲ ਆ ਕਿ ਇਸ ਲਾਹਨਤ ਤੋਂ ਜਿਹੜੇ ਆ ਆਪਾਂ ਦੂਰ ਰਹੀਏ। ਬਹੁਤ ਬਹੁਤ ਧੰਨਵਾਦ।